ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣਾ ਬਾਈ ਤੁਹਾਡੇ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ, ਨਾਮ ਤੇ ਐਡਰੈਸ ਬੋਲ।
ਚੜ੍ਹਦੀ ਕਲਾ। ਨਾਮ ਬਾਈ ਜੀ ਕੁਲਵਿੰਦਰ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿੰਦਾ ਵੱਡਾ ਘੋਲੀਆ ਦੁੰਨੇ ਕੇ।
ਨੇੜ
ਮੋਬਾਈਲ ਨੰਬਰ ਹੈ 9781935553।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਆ ਜੀ?
ਇਹ ਬਾਈ ਖੀਰੀ ਵੱਛੀ ਆ, ਇਹ ਹੈਗੀ 14 ਕੁ ਮੰਥ ਦੀ ਆ।
ਠੀਕ ਆ, ਠੀਕ ਆ।
ਤੇ ਬਾਕੀ ਹਾਈਟ ਲੈਂਥ ਜਿਹੜੀ ਤੁਹਾਡੇ ਸਾਹਮਣੇ ਆ, ਵਜਨ ਦੇ ਵਿੱਚ ਆ ਵੱਛੀ ਪੂਰੀ
ਥਣ ਝੋਲੀ ਬਾਈ ਨੇੜ ਤੋਂ ਚੈੱਕ ਕਰ ਲਓ। ਕੱਦ ਵਿੱਡ ਚੰਗਾ, ਯਾਤ ਬਰੀਡ ਚੰਗੀ ਆ, ਪ੍ਰਿੰਟ ਫਰੰਟ ਚੰਗਾ, ਫੇਸ ਬਿਊਟੀ ਬਹੁਤ ਚੰਗੀ ਹੈ ਨਾ, ਬੋਦੀ ਬਾਦੀ ਬਹੁਤ ਚੰਗੀ ਆ।
ਬਹੁਤ ਜ਼ਿਆਦਾ ਚੰਗੀ ਆ, ਸੰਭੀ ਪਲੀ ਵੀ ਆ। ਬਾਕੀ ਟੀਕਾ ਲੈਣ ਤੇ ਜਮਾਂ ਤਿਆਰ ਆ ਵੱਛੀ।
ਹਾਂ, ਰਾਜੀ ਪੂਰੀ ਆ ਬਾਈ, ਪ੍ਰਿੰਟ ਫਰੰਟ ਚੰਗਾ, ਤੋਰਾ ਤਾਰਾ ਚੰਗਾ, ਪਿੱਠ ਪੁੜਾ ਚੰਗਾ, ਚੰਗੀ ਆ ਵੜ, ਸੁਨੱਖੀ ਆ ਬਾਈ। ਤੇ ਕਿੰਨਾ ਕੁ ਦੁੱਧ ਸੀ ਮਾਂ ਥੱਲੇ ਬਾਈ?
ਇਹ ਬਈ ਹੈਗਾ ਇਹਦਾ 40 ਲੀਟਰ ਮਦਰ ਮਿਲਕ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਇਹ ਫੋਨ ਤੇ ਹੀ ਕਰਾਂਗੇ ਬਈ ਰੇਟ, ਬਿਲਕੁਲ ਜਾਇਜ਼ ਹੀ ਕਰਾਂਗੇ।
ਜਾਇਜ਼ ਹੋਊਗਾ ਮੁੱਲ ਇਹਦਾ? ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਸਮੀ ਭਲੀ ਚੰਗੀ ਆ, ਕੱਦ ਵੱਡ ਚੰਗਾ, ਟੀਕੇ ਦੇ ਤਕਰੀਬਨ ਬਾਈ ਕਾਬਲੀ ਆ, ਹਨਾ ਬਾਈ?
ਹਾਂਜੀ ਹਾਂਜੀ, ਤਿਆਰ ਹੀ ਆ ਬਿਲਕੁਲ। ਹੈਗਾ 3 ਕੁਆਂਟਲ ਵਜਨ ਹੈਗਾ ਵੱਛੀ ਦਾ ਆਰਾਮ ਨਾਲ।
ਸਹੀ ਗੱਲ ਆ ਬਾਈ। ਅੱਗੇ ਬਾਈ 2 ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ ਹੈਗੀ ਆ 9 ਮਹੀਨੇ ਦੀ ਵੱਛੀ ਆ।
ਠੀਕ ਆ। ਕਿਹੜੇ ਟੀਕੇ ਦੀ ਹੈ ਬਾਈ ਇਹ?
ਇਹ ਬਰੂਡ ਦੀ ਆ ਬਾਈ, ਬਹੁਤ ਚੰਗੀ ਆ, ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਵੱਛੀ।
ਝੋਲੀ ਬਹੁਤ ਚੰਗੀ ਹੈ ਨਾ, ਚਾਰੇ ਥਣ ਨਿਖੜਵੇਂ, ਰੰਗ ਰੂਪ ਚੰਗਾ, ਫੇਸ ਬਿਊਟੀ ਬਹੁਤ ਚੰਗੀ ਲੈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਚੰਗਾ, ਬਰੀਕੀ ਬਰੂਕੀ ਚ ਬਹੁਤ ਆ ਬਾਈ ਵੱਛੀ।
ਹਾਂਜੀ,
ਬਾਕੀ ਫਰੰਟ ਫਰੰਟ ਥਣ ਝੋਲੀ ਬਹੁਤ ਚੰਗੀ ਆ। ਇਹਦਾ ਮੁੱਲ ਵੀ ਫੋਨ ਤੇ ਜਾਇਜ਼ ਹੋਊਗਾ।
ਫੋਨ ਤੇ ਹੀ ਕਰਾਂਗੇ ਬਾਈ, ਸਾਰੀਆਂ ਵੱਛੀਆਂ ਦਾ ਰੇਟ ਜਾਇਜ਼ ਹੀ ਹੋਣਗੇ। ਤੇ ਬਾਕੀ ਵੱਛੀਆਂ ਫੁੱਲ ਬਰੀਡ ਦੇ ਵਿੱਚ ਫੁੱਲ ਰਿਕਾਰਡ ਆ।
ਠੀਕ ਆ। ਲੈ ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਚੰਗੀ ਆ, ਸਮੀ ਪਲੀ ਆ ਤੇ ਥਣ ਝੋਲੀ ਸਾਫ ਆ ਵੱਛੀ ਦੀ। ਅੱਗੇ ਵੀਰੇ 3 ਨੰਬਰ, ਕਿੰਨੀ ਉਮਰ ਆ ਬੱਚੀ ਦੀ ਬਾਈ?
ਇਹ ਵੱਛੀ ਵੀ 9 ਮਹੀਨੇ ਦੀ ਆ ਡਾਕਟਰ।
9 ਮੰਥ ਦੀ ਏਜ ਆ।
ਹਾਂਜੀ, ਇਹ ਦੁੱਧ ਹੈਗਾ 30 ਪਲੱਸ ਮਦਰ ਮਿਲਕ ਬਾਈ, ਝੋਲੀ ਬਹੁਤ ਕਮਾਲ ਦੀ ਆ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ? 30। ਝੋਲੀ ਬਹੁਤ ਚੰਗੀ ਆ ਨਾ।
ਹਾਂਜੀ ਹਾਂਜੀ,
ਚਾਰੇ ਥਣ ਨਿਖੜਵੇਂ, ਝੋਲੀ ਚੰਗੀ ਆ, ਪ੍ਰਿੰਟ ਪ੍ਰੁੰਟ ਚੰਗਾ, ਚੰਗੀ ਆ ਬਈ ਵੱਛੀ, ਸਮੀ ਪਲੀ ਹੈਗੀ। ਮਾਂ ਦਾ ਦੁੱਧ ਚੰਗਾ, ਚੰਗੇ ਸੀਮਨ ਦੀ ਆ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ ਵੱਛੀ। ਮੁੱਲ ਇਹਦਾ ਵੀ ਫੋਨ ਤੇ ਹੋ ਜਾਣਾ।
ਫੋਨ ਤੇ ਹੀ ਕਰਾਂਗੇ ਬਾਈ ਸਾਰੀਆਂ ਵੱਛੀਆਂ ਦਾ ਰੇਟ ਬਿਲਕੁਲ ਜਾਇਜ਼ ਹੀ ਹੋਣਗੇ।
ਠੀਕ ਆ, ਮੁੱਲ ਬਾਈ ਕਹਿੰਦਾ ਇਹਦਾ ਵੀ ਫੋਨ ਤੇ ਕਰਾਂਗੇ।
ਕੋਈ ਵੀ ਇਹ ਨਾ ਸਮਝੇ ਵੀ ਰੇਟ ਖਣੀ ਜ਼ਿਆਦਾ ਕਰਨਗੇ, ਰੇਟ ਬਿਲਕੁਲ ਜਾਇਜ਼ ਹੀ ਕਰਾਂਗੇ,
ਠੀਕ ਆ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਇਸ ਵਾਰ ਵੀ ਬਾਈ ਕਹਿੰਦਾ ਮੁੱਲ ਆਪਾਂ ਜਾਇਜ਼ ਹੀ ਕਰਾਂਗੇ।
ਆਪਣੇ ਜਾਇਜ਼ ਹੀ ਹੁੰਦੇ ਨੇ। ਬਾਕੀ ਕੁਆਲਿਟੀ ਪੂਰੀ ਟੌਪ ਆ, ਖੀਰੀਆਂ ਵੱਛੀਆਂ ਸਾਰੀਆਂ। ਤੇ ਬਾਕੀ ਐ ਨਹੀਂ ਵੀ ਕੋਈ ਕੱਦ ਚ ਛੋਟੀ ਹੋਊਗੀ ਜਾਂ ਵਜਨ ਚ ਘੱਟ ਹੋਊਗੀ, ਸਾਰੀਆਂ ਪੂਰਾ ਕੱਦ ਵਾਲੀਆਂ ਵੱਛੀਆਂ।
ਸਹੀ ਗੱਲ ਆ ਬਾਈ। ਸਹੀ ਗੱਲ ਆ। ਫੇਸ ਫੂਸ
ਜਾਣੀ ਇਹ ਵੱਛੀਆਂ 2-2 ਮਹੀਨੇ ਤੱਕ ਟੀਕਾ ਲੈਂਦੀਆਂ, ਉਹ ਵੱਛੀ ਤਿਆਰ ਆ ਟੀਕਾ ਲੈਣ ਨੂੰ।
ਹਾਂ, ਇੱਕ ਜਿਹੜੀ ਪਹਿਲੇ ਨੰਬਰ ਵਾਲੀ ਉਹ ਵੱਛੀ ਬਿਲਕੁਲ ਤਿਆਰ ਆ, ਇਹ ਲੈ ਲੈਣੀ ਆ ਥੋੜਾ ਜਿਹਾ ਮਹੀਨਾ 2 ਮਹੀਨੇ ਸੇਵਾ ਕਰਕੇ ਬਾਈ।
ਅੱਗੇ 4 ਨੰਬਰ, ਕਿੰਨੀ ਉਮਰ ਆ ਭਰਾ ਦੀ?
ਇਹ 10 ਕੁ ਮਹੀਨੇ ਦੀ ਵੱਛੀ ਡਾਕਟਰ।
ਕਿਹੜੇ ਟੀਕੇ ਦੀ ਹੈ ਬਾਈ?
ਇਹ 40 135 ਦੀ ਹੈ। ਝੋਲੀ ਝੋਲੀ ਵਿਖਾ ਦਿਓ, ਬਹੁਤ ਚੰਗੀ ਹੈ।
ਠੀਕ ਹੈ। ਕਮਾਲ ਆ, ਝੋਲੀ ਚੰਗੀ ਆ, ਕੱਲਾ ਕੱਲਾ ਥਣ, ਫੇਸ ਬੜਾ ਪਿਆਰਾ, ਬਰੀਕੀ ਬਰੂਕੀ ਚੰਗੀ, ਚਮਕ ਬਹੁਤ ਆ ਵੱਛੀ ਦੀ ਹਨਾ।
ਚਮਕ ਵੀ ਆ, ਬਾਕੀ ਬੋਦੀ ਵਾਲੀ ਵੱਛੀ ਆ ਬਾਈ। ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ।
ਫੇਸ ਬਿਊਟੀ ਬੜੀ ਕਮਾਲ ਦੀ।
ਹਾਈਟ ਲੈਂਥ ਜਿਹੜੀ ਤੁਹਾਡੇ ਸਾਹਮਣੇ, ਬਾਡੀ ਸਟਰਕਚਰ ਜਿਹੜਾ, ਲੈਗ ਸਕੋਰ ਬਹੁਤ ਚੰਗਾ ਵੱਛੀ ਦਾ।
ਸਹੀ ਗੱਲ ਆ ਬਾਈ, ਪ੍ਰਿੰਟ ਪ੍ਰੁੰਟ ਚੰਗਾ, ਥਣ ਝੋਲੀ ਚੰਗੀ ਆ, ਚੰਗੀ ਆ, ਸਮੀ ਪਲੀ ਆ, ਸੁਨੱਖੀ ਆ ਬਾਈ ਵੱਛੀ। ਫੇਸ ਵੀ ਵੱਛੀ ਦਾ ਦਿਖਾਵਾਂਗੇ, ਫੇਸ ਬੜਾ ਪਿਆਰਾ ਦੇਖਣ ਯੋਗ ਆ। ਲੈ ਲੈ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸੁਨੱਖਪਣਾ ਚੰਗਾ ਵੱਛੀ। ਮੁੱਲ ਇਹਦਾ ਵੀ ਫੋਨ ਤੇ ਹੋ ਜੂਗਾ ਨਾ।
ਫੋਨ ਤੇ ਹੀ ਕਰਾਂਗੇ ਬਾਈ ਸਾਰੀਆਂ ਵੱਛੀਆਂ ਦਾ। ਰੇਟ ਜਾਇਜ਼ ਹੀ ਹੋਣਗੇ, ਰੇਟ ਆਪਣੇ ਆਪ ਉਦਾਂ ਨਹੀਂਗਾ ਵੀ ਗਲਤ ਰੇਟ ਨਹੀਂ ਮੰਗਣਾ, ਰੇਟ ਜਾਇਜ਼ ਹੀ ਹੋਣਗੇ।
ਠੀਕ ਆ।
ਤੇ ਬਰੀਡ ਤੁਹਾਡੇ ਸਾਹਮਣੇ ਹੀ ਆ।
ਨਗ ਭਰਾ ਕੋਲੇ ਸੀਗੇ ਚਾਰ, ਚਾਰੀ ਵਿਖਾ ਤੇ ਚਾਰੀ ਚੰਗੀਆਂ ਨੇ ਬਈ ਵੱਛੀਆਂ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਕਰੂਗਾ ਬਾਈ ਫੋਨ ਤੇ। ਤੇ ਜੇ ਕੋਈ ਚਾਰੋਂ ਇਕੱਠੀਆਂ ਲਊਗਾ ਚੰਗਾ ਮਾਨਦਾਨ ਕਰ।
ਇਕੱਠੀਆਂ ਦਾ ਆਪਾਂ ਮਾਨਤਾਨ ਪੂਰਾ ਫੁੱਲ ਕਰਾਂਗੇ ਬਾਈ, ਵੈਸੇ ਵੀ ਆਪਣੇ ਰੇਟ ਘੱਟ ਹੀ ਹੋਣਗੇ।
ਬਹੁਤ ਠੀਕ।
ਹਾਂਜੀ,
ਧੰਨਵਾਦ ਬਾਈ।